ਮੈਂ ਸੁੱਤਾ ਨਹੀਂ ਸਾਂ ਮੈਂ ਗੁਰੂ ਰਾਮਦਾਸ ਦੀ ਗੋਦ ਵਿੱਚ ਬੈਠਾ ਹੋਇਆ ਸੀ ਇਹ ਸ਼ਬਦ ਨੂੰ ਨੌਜਵਾਨ ਨੂੰ ਬੱਚਿਓ ਪੜ੍ਹਾਇਆ ਕਰੋ ਜਿਹਦੇ ਚਿੱਤ 'ਚ ਸਿਮਰਤ ਚੱਲਣ ਲੱਗ ਪਵੇ ਚਿੱਤ 'ਚ ਨਾਮ ਚੱਲ ਪਵੇ ਹਰ ਇੱਕ ਦੀ ਵੇਖੋ ਗੁਰਬਾਣੀ ਇੱਕੋ ਵੀ ਭਾਈ ਜਪਜੀ ਸਾਹਿਬ ਦਾ ਉਚਾਰਨ ਇੱਕ ਕਰ ਲੋਗੇ ਅਰਥ ਇੱਕ ਕਰ ਲੋਗੇ ਪਰ ਅੰਦਰ ਦੀ ਸੁਰਤ ਨਾਲ ਜਪਣ ਵਾਲੀ ਅਵਸਥਾ ਸਾਰਿਆਂ ਦੀ ਇੱਕੋ ਜੀ ਥੋੜਾ ਸਭ ਦੀ ਇੱਕੋ ਜੀ ਨਿਖੀ ਮੈਂ ਇੱਕ ਉਦਾਹਰਨ ਆਪ ਜੀ ਨੂੰ ਛੋਟੀ ਦੇਣਾ ਚਲੋ ਸਾਖੀ ਰੂਪ ਇੱਕ ਗੁਰਮਖ ਪਿਆਰੇ ਦਰبار صاحب ਦੀ ਪ੍ਰਕਰਮਾ ਚੋਂ ਨਿਕਲ ਰਏ ਸੰਤ ਇਹ ਸੱਚੀ ਘਟਨਾ ਹੈ ਜੀ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਉਹਨਾਂ ਲਿਖੀ ਹੈ ਇੱਕ ਨਿੱਕੀ ਜੀ ਕਿਤਾਬ ਹੈ ਮੈਂ ਨ ਕਿਤਾਬਾਂ ਦਾ ਜ਼ਿਕਰ ਤਾਂ ਕਰ ਦੇਣਾ ਕਿਉਂਕਿ ਸੰਗਤ ਕਹਿੰਦੀ ਹੈ ਲਾਈਵ ਚੱਲਦੀ ਉਹਦਾ ਨਾਮ ਹੈ ਨਾਮ ਨਾ ਵਿਸਰੇ ਸੰਤ ਪ੍ਰਸਾਦ ਇੱਕ ਮਹਾਪੁਰਖ ਹੋਇਆ ਜੀ ਬਾਬਾ ਸੰਗਤ ਸਿੰਘ ਜੀ ਕਮਾਲੀਏ ਵਾਲੇ ਪਟਿਆਲੇ ਨੇ ਬਾਬਾ ਕਰਤਾਰ ਸਿੰਘ ਜੀ ਕਮਾਲੀਏ ਵਾਲੇ ਸ਼ਾਇਦ ਆਪ ਨੂੰ ਪਤਾ ਹੋਵੇ ਕਿ ਇਹ ਸੰਪਰਦਾਇ ਵਿਦਵਾਨ ਸੰਤ ਜੀ ਇਹ ਵੀ ਟਕਸਾਲ ਵਿੱਚ ਹੁੰਦੇ ਬਾਬਾ ਸੰਗਤ ਸਿੰਘ ਜੀ ਕਮਾਲੀਏ ਵਾਲੇ ਇਹਨਾਂ ਦੇ بیٹے ਬਾਬਾ ਕਰਤਾਰ ਸਿੰਘ ਜੀ ਕਮਾਲੀਏ ਵਾਲੇ ਉਹਨਾਂ ਨੇ ਘਟਨਾ ਲਿਖੀ ਹੈ ਇੱਕ ਗੁਰਮਖ ਪਿਆਰੇ ਅੰਮ੍ਰਿਤ ਵੇਲੇ ਦਰਬਾਰ ਸਾਹਿਬ ਜਾ ਰਹੇ ਆ ਇੱਕ ਸਿੰਘ ਜੀ ਪ੍ਰਕਰਮਾ ਚ ਬੈਠਾ ਉੱਚੀ ਉੱਚੀ ਸ਼ਬਦ ਪੜ ਰਿਹਾ ਬੇਨਤੀਆਂ ਦੇ ਰਾਖ ਪਿਤਾ ਪਰ ਮੇਰੇ ਮੋਇ ਨਿਰਗੁਣ ਸਭ ਗੁਣ ਤੇਰੇ ਬੇਨਤੀ ਦੇ ਸ਼ਬਦ ਪੜੀ ਜਾ ਰਿਹਾ ਜਦੋਂ ਸ਼ਬਦ ਦਾ ਭੋਗ ਪਾਇਆ ਉਹ ਗੁਰਮਖ ਕੋਲ ਬੈਠ ਕੇ ਕਹਿੰਦਿਆ ਭਾਈ ਸਿੱਖਾ ਅੰਦਰ ਕੀਰਤਨ ਹੋ ਰਿਹਾ ਏ ਤੂੰ ਬਾਹਰ ਕੱਲਾ ਬੈਠਾ ਸ਼ਬਦ ਪੜੀ ਜਾ ਰਹੇ ਉੱਚੀ ਉੱਚੀ ਕਹਿੰਦਾ ਮੈਂ ਸੱਚ ਦੱਸਾਂ ਕੀਰਤਨ 'ਚ ਗਿਆ ਸਾਂ ਅੰਦਰ ਵਾਲੇ ਦੁਸ਼ਮਣ ਤੰਗ ਬੜਾ ਕਰਦੇ ਪਏ ਸਨ ਮੈਨੂੰ ਬੜਾ ਤੰਗ ਕਰਦੇ ਸਨ ਤੇ ਮੈਂ ਬਾਹਰ ਆ ਗਿਆ ਤੇ ਮੈਂ ਉੱਥੇ ਨਹੀਂ ਸਾਂ ਬੋਲ ਸਕਦਾ ਮੈਂ ਬੋਲ-ਬੋਲ ਕੇ ਬੇਨਤੀਆਂ ਕਰਨਾ ਪਿਆ ਪੁਕਾਰ-ਪੁਕਾਰ ਕੇ ਗੁਰੂ ਰਾਮਦਾਸ ਜੀ ਮੈਨੂੰ ਕੀਰਤਨ ਸੁਣਨ ਵਾਲਾ ਸਰੋਤਾ ਬਣਾ ਦਿਓ ਯਾਦ ਰੱਖੋ ਸ਼ਬਦ ਤਾਂ ਵੀ ਪੜ ਰਿਆ ਨੇ ਮੇਰਾ ਅੰਦਰ ਨਹੀਂ ਟਿਕ ਰਿਹਾ ਮੈਨੂੰ ਬਖਸ਼ ਲਓ ਮੈਨੂੰ ਪੰਜਾਂ ਤੋਂ ਬਚਾ ਲਓ ਤੇ ਜਿੰਨੇ ਸ਼ਬਦ ਨੇ ਪਿਆਰਿਓ ਅੰਦਰ ਦੀ ਵਾਸ਼ਨਾ ਮੈਂ ਭਾਈ ਮਰੀਕ ਸਿੰਘ ਬੈਠਿਆ ਇਹ ਭਾਈ ਸਾਹਿਬ ਸਿੰਘ ਕੈਨੇਡਾ ਵਾਲੇ ਬਾਬਾ ਜੀ ਕੋਲ ਪੜੇ ਸੰਤ ਜਨੈ ਸਿੰਘ ਜੀ ਉਹ ਕਹਿੰਦੇ ਸਾਨੂੰ ਇਹ ਗੱਲ ਕਹਿੰਦੇ ਹੁੰਦੇ ਸਨ ਸਾਰੇ ਵਿਦਿਆਰਥੀਆਂ ਨੂੰ ਕਿ ਸਿੰਘੋ ਇਹ ਸ਼ਬਦ ਦਾ ਇਹ ਸ਼ਬਦ ਨਹੀਂ ਕੋਈ ਦੇਣ ਲਗਾ ਇਹ ਸ਼ਬਦ ਨੂੰ ਨੌਜਵਾਨ ਨੂੰ ਬੱਚਿਓ ਪੜਿਆ ਕਰੋ ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛਡਾਵੋ ਏ ਭੀਤਰ ਤੇ ਇਨ ਕੋ ਢਾਰੋ ਆਪਨ ਨਿਕਟ ਬੁਲਾਵੋ ਪਿਆਰੋ ਇਹ ਸ਼ਬਦ ਕਵਤਾ ਥੋੜਾ ਨੇ ਇਹ ਸ਼ਬਦ ਜੀਵਨ ਦੀ ਰੱਖਿਆ ਕਰਨ ਵਾਸਤੇ ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛਡਾਵੋ ਏ ਭੀਤਰ ਤੇ ਇਨ ਕੋ ਢਾਰੋ ਆਪਨ ਨਿਕਟ ਬੁਲਾਵੋ ਆਪਣੀ ਵਿਦ ਆਪ ਜਨਾਵੋ ਹਰ ਜਨ ਮੰਗਲ ਗਾਵੋ ਰਹਾਓ ਬਿਸਰ ਨਾਹੀ ਕਬੂ ਹੀ ਯੈਤੇ ਇਹ ਵਿਦ ਮਨ ਮੈਂ ਪਾਵੋ ਗੁਰ ਪੂਰਾ ਭੇਟਿਓ ਵਡਭਾਗੀ ਜਨ ਨਾਨਕ ਕਤੈ ਨਤਾ ਇਹ ਦੋ ਪਦਿਆਂ ਦਾ ਸ਼ਬਦ ਗੁਰਮਖੋ ਸੱਚੀ ਮੁੱਚੀ ਅੰਦਰ ਨੂੰ ਵਾਸ਼ਨਾ ਤੰਗ ਕਰਿਓ ਕਹਿੰਦਾ ਮੈਂ ਤਾਂ ਪੜ ਰਿਆ ਵਾਂ ਮੈਨੂੰ ਦੁਸ਼ਮਣ ਤੰਗ ਕਰਦੇ ਪੈਸੇ ਉਹਨਾਂ ਕਹੇ ਜੀ ਪੜਾ ਹੁਣ ਵਸਤਾ ਉਹਦੀ ਵਖਰੀ ਅੱਗੇ ਗਿਆ ਉਹ ਗੁਰਮਖ ਪਿਆਰਾ ਤੇ ਇੱਕ ਸੱਜਣ ਚੌਂਕੜਾ ਮਾਰ ਕੇ ਜੀ ਚੁੱਪ ਕਰਕੇ ਬੈਠੇ ਪ੍ਰਕਰਮਾ ਜੀ ਸਰੋਵਰ ਦੇ ਕੰਢੇ ਉਹਨਾਂ ਕੋਲ ਬਹਿ ਗਏ ਤੇ ਥੋੜਾ ਜਿਹਾ ਗੋਡਾ ਨਾਲ ਲਾਇਆ ਉਹਨੇ ਨੇਤਰ ਖੁੱਲੇ ਉਹ ਕਹਿੰਦਾ ਜੀ ਅੰਦਰ ਕੀਰਤਨ ਹੋ ਰਿਹਾ ਹੈ ਤੇ ਤੁਸੀਂ ਬਾਹਰ ਬੈਠੇ ਹੋ ਹੁਣ ਵੇਖੋ ਅਵਸਥਾ ਉਸ ਗੁਰਮੁਖ ਨੇ ਕਿਹਾ ਭਾਈ ਸਿਖਾ ਮੈਂ ਰੋਜ਼ ਅੰਦਰ ਬਹਿਨਾ ਵਾਂ ਅੱਜ ਮੈਂ ਬਾਹਰ ਤਾਂ ਬੈਠਾ ਕਈ ਦਿਨਾਂ ਦਾ ਜਿਹੜਾ ਬ੍ਰਹਿਮੰਡ ਵਿੱਚ ਸ਼ਬਦ ਗੂੰਜਦਾ ਹੈ ਨਾ ਉਹਨੂੰ ਹੁਣ ਮੈਂ ਪਿੰਡ ਹੀ ਸੁੰਣਾ ਸ਼ੁਰੂ ਕਰ ਦਿੱਤਾ ਫੇਰ ਸੁਣਿਓ ਜਿਹੜਾ ਹਰ ਮੰਦਰ ਸਹਿਬ ਚ ਕੀਰਤਨ ਰੋਜ਼ ਹੁੰਦਾ ਮੈਂ ਇਸ ਸਰੀਰ ਨੂੰ ਹਰ ਮੰਦਰ ਬਣਾਉਣ ਲੱਗ ਪਿਆ ਇਹ ਨਹੀਂ ਕਹਿਣਾ ਹਰ ਮੰਦਰ ਦੀ ਬਰਾਬਰੀ ਕਿਉਂਕਿ ਗੁਰੂ ਜੀ ਨੇ ਵੀ فرمایا ਹਰ ਮੰਦਰ ਇਹੋ ਸਰੀਰ ਹੈ ਦੂਜਾ ਇਹ ਵੀ ਕਹਿਆ ਹਰ ਜਪੇ ਹਰ ਮੰਦਰ ਸਾਜਿਆ ਕਹਿੰਦੇ ਮੈਂ ਇਸ ਸਰੀਰ ਵਿੱਚੋਂ ਕੀਰਤਨ ਸੁਣ ਰਿਹਾ ਵਾਂ ਅੰਦਰੋਂ ਸੁਣਨਾ ਪਿਆ ਹੁਣ ਦੇਖੋ ਬੰਦੇ ਦੋਵੇਂ ਪ੍ਰਕਰਮਾਂ ਚ ਬੈਠੇ ਆ ਇੱਕ ਬੋਲ ਕੇ ਕਹਿ ਰਿਹਾ ਮੈਨੂੰ ਵਾਸ਼ਨਾ ਤੰਗ ਕਰ ਰਹੀ ਏ ਦੂਜਾ ਕਹਿ ਰਿਹਾ ਮੈਂ ਅੰਦਰ ਦਾ ਕੀਰਤਨ ਸੁਣ ਰਿਆ ਵਾਂ ਜਦੋਂ ਅਠਸਰ ਤੀਰਤੇ ਗਏ ਉੱਥੇ ਇੱਕ ਬਜ਼ੁਰਗ ਢੋਲਾ ਕੇ ਬੈਠੇ ਸਨ ਕੰਧ ਨਾਲ ਅੱਖਾਂ ਬੰਦ ਉਹਦੇ ਮਨ 'ਚ ਆ ਗਿਆ ਸੁੱਤੇ ਨੇ ਇਹ ਸੁੱਤੇ ਹੋਏ ਨੇ ਤੇ ਇਹ ਸੇਵਾ ਪਰਉਪਕਾਰ ਕਰ ਲਈ ਉਹਨੇ ਉਠਾ ਦਿੱਤਾ ਜਦੋਂ ਹੱਥ ਲਾਇਆ ਗੋਡਿਆਂ ਨੂੰ ਉਹ ਉੱਠ ਪਏ ਉੱਠਦੇ ਸਾਰ ਕਹਿੰਦੇ ਨੇ ਗੁਰੂ ਰਾਮਦਾਸ ਜੀ ਇਸ ਦਾ ਭਲਾ ਕਰਿਓ ਅਠਾਨ ਵਾਲੇ ਨੂੰ ਕਹਿੰਦੇ ਨੇ ਇਹਦਾ ਭਲਾ ਕਰਿਓ ਤੇ ਉਹ ਗੁਰਮੁਖ ਨੇ ਸੋਚਿਆ ਸ਼ਾਇਦ ਇਹ ਸੁੱਤੇ ਨੇ ਮੈਂ ਠਾ ਦਿੱਤਾ ਤਾਂ ਕਿ ਇਹ ਕਹਿੰਦਾ ਭਲਾ ਕਰਿਓ ਤੇ ਉਹ ਗੋ ਕਹਿੰਦਾ ਬਾਬਾ ਜੀ ਮੈਂ ਤਾਂ ਤਾਂ ਠਾਇਆ ਤੁਸੀਂ ਸੁੱਤੇ ਸੀ ਅੰਦਰ ਕੀਰਤਨ ਹੋ ਰਿਹਾ ਸੀ ਉਹ ਅੱਖਾਂ ਭਰ ਕੇ ਕਹਿੰਨੇ ਗੁਰਮੁਖਾ ਰੱਬ ਤੇਰਾ ਭਲਾ ਕਰੇ ਮੈਂ ਸੁੱਤਾ ਨਹੀਂ ਸਾਂ ਮੈਂ ਗੁਰੂ ਰਾਮਦਾਸ ਦੀ ਗੋਦ ਵਿੱਚ ਬੈਠਾ ਹੋਇਆ ਸਾਂ ਤੂੰ ਮੈਨੂੰ ਵਿੱਚੋਂ ਠਾ ਦਿੱਤਾ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ ਇਹ ਸਾਰੀਆਂ ਗੱਲਾਂ ਪਰਮਾਰਥ ਨਾਲ ਸੰਬੰਧਿਤ ਨੇ ਕੋਈ ਬੁੱਧੀ ਨਾਲ ਸੰਬੰਧਿਤ ਨਹੀਂ ਉਹ ਤਿੰਨ ਬੰਦੇ ਨੇ ਤਿੰਨਾਂ ਦੀ ਅਵਸਥਾ ਆਪੋ ਆਪਣੀ ਹੈ ਜਿਸ ਗੁਰਮਖ ਦੇ ਚਿੱਤ ਵਿੱਚ ਨਾਮ ਚਲਾ ਜਾਏ ਇੱਕ ਤਾਂ ਕਿਰਪਾ ਨਾਲ ਜਾਂਦਾ ਜੀ ਸਿੱਧੀ ਗੱਲ ਕਿਰਪਾ ਤੋਂ ਬਿਨਾ ਅੰਦਰ ਨਹੀਂ ਜਾਣਾ ਦੂਜਾ ਅਤੋਟਾ ਵਿਹਾਸ ਲਗਾਤਾਰ ਲਗਾਤਾਰ ਦਿਨ ਰਾਤ ਜਦੋਂ ਸ਼ਬਦ ਦਾ ਕੋਈ ਗੁਰਮਖ ਅਭਿਆਸ ਕਰਦਾ ਪਿਆਰਿਓ ਅਭਿਆਸ ਨਾਲ ਜਿਵੇਂ ਪਹਾੜਾ ਮੈਂ ਕਿਹਾ ਪਹਾੜੇ ਪਰ ਨਾਲ ਸਾਡੇ ਚਿੱਤ ਵਿੱਚ ਪਹਾੜੇ ਚਲੇ ਗਏ ਕਿਉਂਕਿ ਜੀ ਖੁਸ਼ੀ ਨਾਲ ਪੜੇ ਨੇ ਮਜਬੂਰੀ ਨਾਲ ਨਹੀਂ ਤੇ ਜਿੱਦਨ ਚਾਹ ਨਾਲ ਕੋਈ ਰੋਜ਼ਾਨਾ ਵਹਿਗੁਰੂ ਸ਼ਬਦ ਮੂਲ ਮੰਤਰ ਬਾਣੀ ਲਗਾਤਾਰ ਜਪ ਕਰੀ ਜਾਏ ਕਰੀ ਜਾਏ ਗੁਰਮਖੋ ਉਹ ਸ਼ਬਦ ਚਿੱਤ ਵੀ ਚੱਲਾ ਜਾਂਦਾ ਹੈ ਤੇ ਜਦੋਂ ਇਨਸਾਨ ਸੁੱਤਾ ਹੁੰਦਾ ਹੈ ਜ਼ੁਬਾਨ ਭਾਵੇਂ ਚੁੱਪ ਵੀ ਹੋਵੇ ਚਿੱਤ ਸੁਪਨੇ ਦੇ ਰੂਪ ਵਿੱਚ ਬਾਣੀ ਨੂੰ ਪੈਦਾ ਕਰ ਦਿੰਦਾ ਹੈ ਚਿੱਤ ਸ਼ਬਦ ਐਵੇਂ ਨਹੀਂ